ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, EcoSikh ਵਾਲੇ ਇਹਨਾਂ ਨੇ ਬਹੁਤ ਜੰਗਲ ਲਵਾਏ ਆ। ਸਰਦਾਰ ਡਾਕਟਰ ਰਜਵੰਤ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਆ ਕਿ ਉਹ ਬਹੁਤ ਵਧੀਆ Environment ਪ੍ਰਤੀ ਸੁਨੇਹਾ ਜਿਹੜਾ ਹੈ ਉਹ ਸੁਨੇਹਾ ਦੇ ਰਹੇ ਆ। ਸੋ ਅਸੀਂ ਸਾਰੇ ਜਿਹੜੇ ਜੇ ਰਲ ਕੇ ਅਸੀਂ ਜਿੱਥੇ ਬਾਣੀ ਕਹਿੰਦੀ ਜਿੱਥੇ ਜਾਏ ਬਹੀਏ ਭਲਾ ਕਹੀਏ, ਅਸੀਂ ਜਿੱਥੇ ਵੀ ਰਹਿ ਰਹੇ ਹਾਂ, ਗੁਰੂ ਨਾਨਕ ਪਾਤਸ਼ਾਹ ਨੇ ਇਹ ਸੁਨੇਹਾ ਇਹ ਨਹੀਂ ਕਿਹਾ ਵੀ ਇਕੱਲੇ Punjab ਦੀ ਗੱਲ ਕੀਤੀ ਹੈ, ਖੇਲੇ ਸਗਲ ਜਗਤ, ਸਾਰੇ ਵਿਸ਼ਵ ਨੂੰ ਉਹਨੇ ਕਲਾਵੇ ਦੇ ਵਿੱਚ ਪਾਤਸ਼ਾਹ ਨੇ ਲਿਆ। ਸੋ ਜੇਕਰ ਅਸੀਂ ਸਾਰਾ ਜਿੱਥੇ ਵੀ ਬੈਠੇ ਹਾਂ ਉੱਥੇ ਹਰਾ ਭਰਿਆ ਆਲਾ ਦੁਆਲਾ ਕਰ ਲਈਏ, ਉੱਥੇ ਅਸੀਂ ਬੂਟੇ ਲਾਈਏ, ਉੱਥੇ ਅਸੀਂ ਜਿਹੜੀਆਂ ਜੋ ਕੁਛ ਵੀ ਸਾਡੇ ਸਮਾਜ ਦੀ ਲੋੜ ਆ ਅਸੀਂ ਉੱਥੇ ਖੜੀਏ ਤੇ ਸਾਰਾ ਵਿਸ਼ਵ ਜਿਹੜਾ ਹੈ ਉਹ ਸਾਫ਼ ਸੁਥਰਾ ਹੋ ਸਕਦਾ। ਸੋ ਲੋੜ ਆ ਕਿ ਅਸੀਂ ਜਿੱਥੇ ਰਹਿ ਰਹੇ ਹਾਂ, ਜਿੱਥੇ ਬਹਿ ਰਹੇ ਹਾਂ, ਜਿੱਥੇ ਸਾਨੂੰ ਗੁਰੂ ਮਹਾਰਾਜ ਨੇ ਥਾਂ ਦਿੱਤੀ ਹੈ, ਉੱਥੇ ਦਾ ਅਸੀਂ ਪਾਣੀ ਪੀਂਦੇ ਹਾਂ, ਉੱਥੇ ਦੀ ਹਵਾ ਵਿੱਚ ਸਾਹ ਲੈਂਦੇ ਹਾਂ, ਸਾਡਾ ਫਰਜ਼ ਬਣਦਾ ਅਸੀਂ ਉੱਥੇ Environment ਦਾ ਖਿਆਲ ਰੱਖੀਏ।